ਕਈ ਵਾਰ ਅਪਰਾਧੀ ਸੋਚਦਾ ਹੈ ਕਿ ਜੋ ਮੈਂ ਅਪਰਾਧ ਕਰ ਰਿਹਾ, ਜੋ ਮੈਂ ਜੁਰਮ ਕਰ ਰਿਹਾ, ਇਸ ਦਾ ਸ਼ਾਇਦ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ, ਮੈਂ ਬੜੀ ਸਫਾਈ ਦੇ ਨਾਲ ਇਸ ਜੁਰਮ ਦੇ ਵਿੱਚੋਂ ਨਿਕਲ ਜਾਵਾਂਗਾ, ਇਹ ਅਪਰਾਧ ਕਰਕੇ ਨਿਕਲ ਜਾਵਾਂਗਾ। ਕਈ ਵਾਰ ਤਾਂ ਉਹ ਫਿਲਮਾਂ ਦੇਖ ਕੇ ਵੀ ਅਪਰਾਧ ਨੂੰ ਅੰਜਾਮ ਦਿੰਦੇ ਨੇ, ਪਰ ਰੀਲ ਤੇ ਰੀਅਲ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਅਪਰਾਧੀ ਨੇ ਬੜੇ ਸ਼ਾਤਰਾਨਾ ਤਰੀਕੇ ਦੇ ਨਾਲ ਅਪਰਾਧ ਕੀਤਾ ਤੇ ਉਸ ਨੂੰ ਲੱਗਿਆ ਕਿ ਮੈਨੂੰ ਕੋਈ ਫੜ ਵੀ ਨਹੀਂ ਸਕਦਾ, ਕੋਈ ਮੇਰੇ ਪਰਛਾਵੇਂ ਤੱਕ ਨੂੰ ਛੂਹ ਨਹੀਂ ਸਕਦਾ, ਜਿਸ ਹਿਸਾਬ ਦੇ ਨਾਲ ਮੈਂ ਅਪਰਾਧ ਕੀਤਾ, ਜਿਸ ਹਿਸਾਬ ਦੇ ਨਾਲ ਮੈਂ ਜੁਰਮ ਨੂੰ ਅੰਜਾਮ ਦਿੱਤਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਅਪਰਾਧ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆ ਹੀ ਜਾਂਦਾ ਹੈ। ਤੇ ਇਸ ਕੇਸ ਦੇ ਵਿੱਚ ਵੀ ਜੋ ਅਪਰਾਧੀ ਸੀ, ਤਿੰਨ ਸਾਲਾਂ ਬਾਅਦ ਪੁਲਿਸ ਦੇ ਹੱਥ ਆਉਂਦਾ ਹੈ। ਉਸ ਵੱਲੋਂ ਰਚੀਆਂ ਗਈਆਂ ਸਾਜ਼ਿਸ਼ਾਂ ਜਦੋਂ ਪੁਲਿਸ ਦੇ ਸਾਹਮਣੇ ਆਉਂਦੀਆਂ, ਲੋਕਾਂ ਦੇ ਸਾਹਮਣੇ ਆਉਂਦੀਆਂ, ਤਾਂ ਸਭ ਹੈਰਾਨ ਹੋ ਜਾਂਦੇ ਆ। ਕਿਸੇ ਦੀ ਵੀ ਹੈਰਾਨੀ ਦਾ ਟਿਕਾਣਾ ਨਹੀਂ ਰਹਿੰਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਐਟਾ, ਇਸ ਦੇ ਅਧੀਨ ਪਿੰਡ ਦੇ ਵਿੱਚ ਇੱਕ ਕੁੜੀ ਜਿਸ ਦਾ ਨਾਂ ਰਤਨੇਸ਼ ਸੀ, ਉਹ ਰਹਿੰਦੀ ਸੀ। ਉਸ ਦਾ ਪਰਿਵਾਰ ਸੀ। ਕੁੜੀ ਬੜੀ ਸਿਆਣੀ ਸੀ, ਸ਼ਰੀਫ ਸੀ। ਇਹ ਵੱਡੀ ਹੁੰਦੀ ਹੈ, ਦੋ ਹਜ਼ਾਰ ਬਾਰਾਂ ਆ ਜਾਂਦਾ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਇਸ ਨੂੰ ਇੱਕ ਮੁੰਡੇ ਦਾ ਰਿਸ਼ਤਾ ਆਉਂਦਾ ਜਿਸ ਦਾ ਨਾਮ ਰਜੇਸ਼ ਕੁਮਾਰ ਹੁੰਦਾ ਹੈ, ਜੋ ਨੋਇਡਾ ਦੇ ਵਿੱਚ ਇੱਕ ਲੈਬੋਰਟਰੀ ਦੇ ਵਿੱਚ ਟੈਕਨੀਸ਼ੀਅਨ ਦੇ ਤੌਰ ਤੇ ਕੰਮ ਕਰਦਾ ਹੁੰਦਾ ਹੈ। ਇਹਨਾਂ ਨੂੰ ਮੁੰਡਾ ਪਸੰਦ ਆ ਜਾਂਦਾ ਹੈ ਤੇ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਹੁਣ ਰਤਨੇਸ਼ ਨੋਇਡਾ ਦੇ ਵਿੱਚ ਰਜੇਸ਼ ਦੇ ਨਾਲ ਚਲੀ ਗਈ ਸੀ, ਉੱਥੇ ਰਹਿੰਦੀ ਸੀ। ਇਹਨਾਂ ਦੀ ਜ਼ਿੰਦਗੀ ਬੜੀ ਚੰਗੀ ਚੱਲ ਰਹੀ ਸੀ। ਇਹਨਾਂ ਦੇ ਘਰ ਦੋ ਬੱਚਿਆਂ ਦਾ ਵੀ ਜਨਮ ਹੁੰਦਾ, ਇੱਕ ਬੇਟੀ ਦਾ ਤੇ ਇੱਕ ਬੇਟੇ ਦਾ। ਸਭ ਕੁਝ ਬੜਾ ਵਧੀਆ ਚੱਲ ਰਿਹਾ ਸੀ। ਸਮਾਂ ਲੰਘਦਾ, ਛੱਬੀ ਅਪ੍ਰੈਲ ਦੋ ਹਜ਼ਾਰ ਅਠਾਰਾਂ ਆ ਜਾਂਦਾ ਹੈ। ਛੱਬੀ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਕਾਸਗੰਜ ਦੇ ਅਧੀਨ ਪੈਂਦੇ ਥਾਣਾ ਢੋਲਣਾ ਦੇ ਇੱਕ ਇਲਾਕੇ ਦੇ ਵਿੱਚ, ਸੁੰਨੇ ਇਲਾਕੇ ਦੇ ਵਿੱਚ ਇੱਕ ਲਾਸ਼ ਪਈ ਹੁੰਦੀ ਹੈ। ਇੱਕ ਰਾਹਗੀਰ ਜਦੋਂ ਉਹ ਲਾਸ਼ ਦੇਖਦਾ, ਉਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉਸ ਦਾ ਸਿਰ ਧੜ ਦੇ ਨਾਲ ਨਹੀਂ ਸੀ, ਕੱਲੀ ਧੜ ਪਈ ਸੀ। ਤਾਂ ਹੁਣ ਹੋਰ ਲੋਕਾਂ ਦਾ ਇੱਥੇ ਇਕੱਠ ਹੋ ਜਾਂਦਾ ਹੈ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਜਦੋਂ ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਤਲਾਸ਼ੀ ਲੈਂਦੀ ਹੈ, ਤਾਂ ਇਸ ਲਾਸ਼ ਦੇ ਵਿੱਚੋਂ ਇੱਕ ਟੁੱਟਿਆ ਹੋਇਆ ਫੋਨ ਅਤੇ ਇੱਕ ਐਡਰੈਸ ਨਿਕਲਦਾ ਹੈ, ਜਿਸ ਉੱਤੇ ਲਿਖਿਆ ਹੋਇਆ ਸੀ ਰਜੇਸ਼ ਕੁਮਾਰ ਨੋਇਡਾ।
ਹੁਣ ਪੁਲਿਸ ਇਸ ਪਤੇ ਤੇ ਸੰਪਰਕ ਕਰਦੀ ਹੈ ਕਿਉਂਕਿ ਪੁਲਿਸ ਨੂੰ ਲੱਗਦਾ ਕਿ ਇਹ ਲਾਸ਼ ਆ ਜੋ ਰਜੇਸ਼ ਕੁਮਾਰ ਦੀ ਹੈ। ਸੰਪਰਕ ਕੀਤਾ ਜਾਂਦਾ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਸ ਨਾਂ ਦਾ ਬੰਦਾ ਇਸ ਐਡਰੈਸ ਤੇ ਰਹਿੰਦਾ ਜ਼ਰੂਰ ਸੀ, ਪਰ ਹੁਣ ਉਹ ਲਾਪਤਾ ਗਾ। ਪੁਲਿਸ ਨੇ ਹੁਣ ਇਹ ਗੱਲ ਪ੍ਰੂਵ ਕਰਨੀ ਸੀ ਕਿ ਜੋ ਇਹ ਲਾਸ਼ ਹੈ ਇਹ ਰਜੇਸ਼ ਕੁਮਾਰ ਦੀ ਹੀ ਹੈ। ਉਹ ਰਜੇਸ਼ ਕੁਮਾਰ ਦੀ ਲਾਸ਼ ਦਾ ਡੀਐਨਏ ਟੈਸਟ ਕਰਵਾਉਂਦੀ ਹੈ ਉਸ ਦੇ ਮਾਤਾ-ਪਿਤਾ, ਕਿਉਂਕਿ ਪੁਲਿਸ ਘਰੇ ਪਹੁੰਚਦੀ ਹੈ, ਉਸ ਦੇ ਮਾਤਾ-ਪਿਤਾ ਨਾਲ ਗੱਲ ਹੁੰਦੀ ਹੈ, ਮਾਤਾ-ਪਿਤਾ ਵੀ ਕਹਿੰਦੇ ਆ ਕਿ ਉਹ ਤਾਂ ਲਾਪਤਾ ਗਾ। ਮਾਤਾ-ਪਿਤਾ ਦੇ ਡੀਐਨਏ ਦੇ ਨਾਲ ਰਜੇਸ਼ ਦੀ ਲਾਸ਼ ਦਾ ਡੀਐਨਏ ਕਰਵਾਇਆ ਜਾਂਦਾ ਹੈ, ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਉਹ ਡੀਐਨਏ ਮੈਚ ਨਹੀਂ ਕਰਦਾ। ਜਾਣੀ ਪੁਲਿਸ ਨੂੰ ਕਲੀਅਰ ਹੋ ਜਾਂਦਾ ਕਿ ਜੋ ਇਹ ਲਾਸ਼ ਹੈ ਇਹ ਰਜੇਸ਼ ਕੁਮਾਰ ਦੀ ਨਹੀਂ, ਸਿਰਫ ਪੁਲਿਸ ਨੂੰ ਗੁੰਮਰਾਹ ਕਰਨ ਲਈ ਹੀ ਇਹ ਜੋ ਸਾਜ਼ਿਸ਼ ਹੈ ਰਚੀ ਗਈ ਹੈ। ਹੁਣ ਪੁਲਿਸ ਜੋ ਮੋਬਾਈਲ ਮਿਲਿਆ ਹੁੰਦਾ ਉਸ ਦੀ ਕਾਲ ਡਿਟੇਲ ਕਢਵਾਉਂਦੀ ਹੈ। ਉਸ ਨੂੰ ਲੱਗਦਾ ਕਿ ਸ਼ਾਇਦ ਇਸ ਵਿੱਚੋਂ ਕੁਝ ਮਿਲ ਜਾਵੇ। ਤਾਂ ਪੁਲਿਸ ਜਦੋਂ ਕਾਲ ਡਿਟੇਲ ਕਢਾਉਂਦੀ ਆ ਤਾਂ ਇੱਕ ਦਿਨ ਪਹਿਲਾਂ ਉਸ ਮੋਬਾਈਲ ਤੋਂ ਇੱਕ ਬੰਦੇ ਜਿਸ ਦਾ ਨਾਂ ਰਜਿੰਦਰ ਸੀ ਉਸ ਨੂੰ ਕਾਲ ਕੀਤੀ ਗਈ ਸੀ। ਹੁਣ ਪੁਲਿਸ ਨੂੰ ਲੱਗਦਾ ਕਿ ਜ਼ਰੂਰ ਕੋਈ ਗੜਬੜ ਹੈ। ਰਜਿੰਦਰ ਦੇ ਘਰੇ ਪਹੁੰਚਿਆ ਜਾਂਦਾ ਪਰ ਰਜਿੰਦਰ ਵੀ ਲਾਪਤਾ ਹੁੰਦਾ ਹੈ। ਹੁਣ ਉਸ ਲਾਸ਼ ਦਾ ਡੀਐਨਏ ਰਜਿੰਦਰ ਦੇ ਮਾਤਾ-ਪਿਤਾ ਦੇ ਡੀਐਨਏ ਦੇ ਨਾਲ ਮੈਚ ਕਰਵਾਇਆ ਜਾਂਦਾ ਹੈ ਤਾਂ ਇਹ ਡੀਐਨਏ ਮੈਚ ਕਰ ਜਾਂਦਾ ਹੈ। ਜਾਣੀ ਇਹ ਜੋ ਲਾਸ਼ ਸੀ ਇਹ ਲਾਸ਼ ਰਜਿੰਦਰ ਦੀ ਸੀ, ਨਾ ਕਿ ਰਜੇਸ਼ ਕੁਮਾਰ ਦੀ ਸੀ। ਜੋ ਰਜਿੰਦਰ ਸੀ ਉਹ ਰਜੇਸ਼ ਦਾ ਦੋਸਤ ਸੀ। ਹੁਣ ਪੁਲਿਸ ਚੱਕਰਾਂ ਦੇ ਵਿੱਚ ਪੈ ਜਾਂਦੀ ਹੈ ਕਿ ਆਖਰ ਇਹ ਕੀ ਮਾਜਰਾ ਗਾ। ਪੁਲਿਸ ਜਦੋਂ ਪਰਿਵਾਰ ਤੋਂ ਪੁੱਛਗਿੱਛ ਕਰਦੀ ਹੈ ਤਾਂ ਪੁਲਿਸ ਰਜੇਸ਼ ਕੁਮਾਰ ਦੀ ਪਤਨੀ ਅਤੇ ਬੱਚਿਆਂ ਬਾਰੇ ਵੀ ਪੁੱਛਦੀ ਹੈ, ਪਰ ਉਹਨਾਂ ਕੋਲ ਵੀ ਇਸ ਗੱਲ ਦਾ ਕੋਈ ਸੰਤੋਸ਼ਜਨਕ ਉੱਤਰ ਨਹੀਂ ਸੀ। ਪੁਲਿਸ ਨੂੰ ਸ਼ੱਕ ਹੁੰਦਾ ਕਿ ਜ਼ਰੂਰ ਕੁਝ ਨਾ ਕੁਝ ਗੜਬੜ ਹੈ, ਇਹ ਪਰਿਵਾਰ ਕੁਝ ਨਾ ਕੁਝ ਲੁਕੋ ਰਿਹਾ ਗਾ। ਤਾਂ ਹੁਣ ਪੁਲਿਸ ਜੋ ਪਰਿਵਾਰ ਵਾਲੇ ਸੀ ਉਹਨਾਂ ਦੇ ਫੋਨ ਨੰਬਰਾਂ ਨੂੰ ਸਰਵਲਾਂਸ ਤੇ ਲਵਾਉਂਦੀ ਹੈ ਤੇ ਪੁਲਿਸ ਦਾ ਸ਼ੱਕ ਬਿਲਕੁਲ ਸਹੀ ਨਿਕਲਦਾ ਹੈ। ਇਹਨਾਂ ਨੰਬਰਾਂ ਤੋਂ ਇੱਕ ਨੰਬਰ ਦੇ ਉੱਤੇ ਗੱਲਬਾਤ ਹੁੰਦੀ ਹੈ ਤਾਂ ਪੁਲਿਸ ਨੂੰ ਲੱਗਦਾ ਕਿ ਜ਼ਰੂਰ ਇਹ ਜੋ ਨੰਬਰ ਹੈ ਰਜੇਸ਼ ਦਾ ਹੀ ਹੋਵੇਗਾ। ਪੁਲਿਸ ਇਸ ਦੀ ਚੰਗੀ ਤਰ੍ਹਾਂ ਤਫਤੀਸ਼ ਕਰਦੀ ਹੈ। ਇੱਕ ਪਰਿਵਾਰ ਦਾ ਮੈਂਬਰ ਕਈ ਵਾਰ ਇਸ ਨੰਬਰ ਦੇ ਉੱਤੇ ਗੱਲ ਕਰਦੇ ਸੀ। ਤਾਂ ਹੁਣ ਪੁਲਿਸ ਨੇ ਇਸ ਨੰਬਰ ਨੂੰ ਟਰੇਸ ਕਰਨਾ ਸ਼ੁਰੂ ਕੀਤਾ, ਇਸ ਦੀ ਲੋਕੇਸ਼ਨ ਪਤਾ ਕੀਤੀ ਕਿ ਆਖਰ ਇਸ ਦੀ ਲੋਕੇਸ਼ਨ ਹੈ ਕਿੱਥੇ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਨੰਬਰ ਹੈ ਇਸ ਦੀ ਲੋਕੇਸ਼ਨ ਹਰਿਆਣਾ ਦੇ ਪਾਣੀਪਤ ਦੀ ਹੈ।
ਪੁਲਿਸ ਹਰਿਆਣਾ ਦੇ ਪਾਣੀਪਤ, ਜਿੱਥੇ ਇਸ ਨੰਬਰ ਦੀ ਲੋਕੇਸ਼ਨ ਸੀ, ਉੱਥੇ ਜਾਂਦੀ ਹੈ। ਉੱਥੇ ਇੱਕ ਫੈਕਟਰੀ ਦਾ ਕੰਮ ਚੱਲ ਰਿਹਾ ਹੁੰਦਾ ਹੈ ਤੇ ਪੁਲਿਸ ਦੇਖਦੀ ਹੈ ਕਿ ਇੱਥੇ ਰਜੇਸ਼ ਕਿਵੇਂ ਹੋ ਸਕਦਾ, ਪਰ ਪੁਲਿਸ ਹੀ ਪਹਿਚਾਨ ਲੈਂਦੀ ਹੈ ਕਿ ਰਜੇਸ਼ ਜੋ ਸੀ ਇੱਥੇ ਮਜ਼ਦੂਰੀ ਕਰ ਰਿਹਾ ਸੀ। ਰਜੇਸ਼ ਦੀ ਪੁਲਿਸ ਨੂੰ ਚੰਗੀ ਤਰ੍ਹਾਂ ਪਹਿਚਾਨ ਨਹੀਂ ਆ ਰਹੀ ਸੀ, ਕਿਉਂਕਿ ਇਹ ਬੰਦਾ ਇੰਨਾ ਸ਼ਾਤਰ ਸੀ ਕਿ ਇਸ ਨੇ ਆਪਣੀ ਪਲਾਸਟਿਕ ਸਰਜਰੀ ਕਰਵਾ ਰੱਖੀ ਸੀ। ਪੁਲਿਸ ਨੇ ਇਸ ਦੇ ਕੱਦ ਕਾਠ ਨੂੰ ਦੇਖ ਕੇ ਅੰਦਾਜ਼ਾ ਲਗਾ ਲਿਆ ਕਿ ਇਹ ਬੰਦਾ ਹੀ ਰਜੇਸ਼ ਹੈ। ਹੁਣ ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਫਿਰ ਜਦੋਂ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਇਹ ਜੋ ਕਹਾਣੀ ਦੱਸਦਾ ਉਹ ਕਹਾਣੀ ਬੜੀ ਹੀ ਦਿਲ ਦਹਿਲਾਉਣ ਵਾਲੀ ਸੀ। ਇਹ ਦੱਸਦਾ ਹੈ ਕਿ ਮੇਰੀ ਪਤਨੀ ਰਤਨੇਸ਼ ਅਤੇ ਮੇਰੇ ਦੋ ਬੱਚੇ, ਅਸੀਂ ਬੜੇ ਵਧੀਆ ਢੰਗ ਨਾਲ ਜ਼ਿੰਦਗੀ ਜਿਉ ਰਹੇ ਸੀ, ਪਰ ਮੇਰੀ ਮੁਲਾਕਾਤ ਇੱਕ ਯੂਪੀ ਦੀ ਪੁਲਿਸ ਕਾਂਸਟੇਬਲ ਨਾਲ ਹੁੰਦੀ ਹੈ ਜਿਸ ਦਾ ਨਾਮ ਰੂਬੀ ਹੁੰਦਾ ਹੈ। ਦੋ ਹਜ਼ਾਰ ਪੰਦਰਾਂ ਦੀ ਗੱਲ ਹੈ। ਹੁਣ ਇਹਨਾਂ ਦੀਆਂ ਆਪਸ ਦੇ ਵਿੱਚ ਨਜ਼ਦੀਕੀਆਂ ਹੋ ਜਾਂਦੀਆਂ ਨੇ, ਤਾਂ ਜੋ ਰਜੇਸ਼ ਹੁੰਦਾ ਉਸ ਦਾ ਆਪਣੀ ਪਤਨੀ ਰਤਨੇਸ਼ ਦੇ ਨਾਲ ਮੋਹ ਘਟ ਜਾਂਦਾ ਹੈ। ਹੁਣ ਇਸ ਵੱਲੋਂ ਖਿੱਚ ਜਾਂਦਾ ਗਾ, ਕਿਉਂਕਿ ਜੋ ਰੂਬੀ ਸੀ ਉਹ ਪੁਲਿਸ ਕਾਂਸਟੇਬਲ ਸੀ, ਕਮਾਉਂਦੀ ਵੀ ਸੀ ਤੇ ਇਸ ਨੂੰ ਲੱਗਦਾ ਸੀ ਕਿ ਜੇ ਮੇਰਾ ਇਸ ਨਾਲ ਵਿਆਹ ਹੋ ਜਾਵੇ ਤਾਂ ਸਾਡੀ ਜ਼ਿੰਦਗੀ ਬੜੀ ਚੰਗੀ ਨਿਕਲ ਸਕਦੀ ਹੈ, ਬੜੀ ਵਧੀਆ ਹੋ ਸਕਦੀ ਹੈ, ਕਿਉਂਕਿ ਜੋ ਰਤਨੇਸ਼ ਸੀ ਉਹ ਤਾਂ ਇੱਕ ਹਾਊਸ ਵਾਈਫ ਸੀ। ਪਰ ਜੋ ਰੂਬੀ ਸੀ ਉਹ ਕਹਿ ਰਹੀ ਸੀ ਕਿ ਮੈਂ ਤੇਰੇ ਨਾਲ ਫੇਰ ਵਿਆਹ ਕਰਵਾਵਾਂਗੀ ਜੇ ਤੂੰ ਆਪਣੀ ਪਤਨੀ ਅਤੇ ਬੱਚਿਆਂ ਨੂੰ ਛੱਡੇਗਾ, ਫੇਰ ਮੈਂ ਤੇਰੇ ਨਾਲ ਵਿਆਹ ਕਰਵਾਵਾਂਗੀ, ਨਹੀਂ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਵਾਂਗੀ। ਹੁਣ ਰਜੇਸ਼ ਕੁਮਾਰ ਨੂੰ ਲੱਗਦਾ ਹੈ ਕਿ ਪਤਨੀ ਅਤੇ ਬੱਚਿਆਂ ਤੋਂ ਖਹਿੜਾ ਕਿਵੇਂ ਛੁਡਾਇਆ ਜਾਵੇ। ਪਤਨੀ ਦੇ ਨਾਲ ਉਹ ਲੜਾਈ ਝਗੜਾ ਕਰਦਾ ਹੈ, ਤਲਾਕ ਲੈਣ ਦੀ ਕੋਸ਼ਿਸ਼ ਕਰਦਾ, ਪਰ ਜੋ ਰਤਨੇਸ਼ ਸੀ ਉਹ ਕਹਿੰਦੀ ਹੈ ਕਿ ਮੈਂ ਆਪਣਾ ਘਰ ਖਰਾਬ ਨਹੀਂ ਹੋਣ ਦੇਵਾਂਗੀ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਕਿਤੇ ਵੀ ਨਹੀਂ ਜਾਵਾਂਗੀ, ਇੱਥੇ ਹੀ ਰਹਾਂਗੀ ਤੇ ਮੈਂ ਤੈਨੂੰ ਤਲਾਕ ਨਹੀਂ ਦੇਵਾਂਗੀ। ਹੁਣ ਰਜੇਸ਼ ਨੂੰ ਲੱਗਦਾ ਹੈ ਕਿ ਇਹ ਤਾਂ ਮੇਰੇ ਰਾਹ ਦਾ ਰੋੜਾ ਗੀ, ਇਸ ਨੂੰ ਕਿਸੇ ਨਾ ਕਿਸੇ ਢੰਗ ਨਾਲ ਰਸਤੇ ਦੇ ਵਿੱਚੋਂ ਹਟਾਉਣਾ ਹੋਵੇਗਾ, ਫੇਰ ਹੀ ਮੈਂ ਰੂਬੀ ਦੇ ਨਾਲ ਵਿਆਹ ਕਰਵਾ ਸਕਦਾ, ਫੇਰ ਹੀ ਮੈਂ ਰੂਬੀ ਦੇ ਨਾਲ ਆਪਣੀ ਜ਼ਿੰਦਗੀ ਕੱਢ ਸਕਦਾ। ਹੁਣ ਚੌਦਾਂ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਰਜੇਸ਼ ਆਪਣੀ ਪਤਨੀ ਰਤਨੇਸ਼ ਅਤੇ ਬੱਚਿਆਂ ਨੂੰ ਨਸ਼ੀਲੀ ਕੋਈ ਦਵਾਈ ਪਿਆ ਦਿੰਦਾ ਹੈ ਤੇ ਹੁਣ ਇਹ ਬੇਸੁੱਧ ਹੋ ਜਾਂਦੀਆਂ। ਉਸ ਤੋਂ ਬਾਅਦ ਰਜੇਸ਼ ਰਾਤ ਨੂੰ ਇਹਨਾਂ ਤਿੰਨਾਂ ਦਾ, ਦੋਨੋਂ ਬੱਚਿਆਂ ਦਾ ਤੇ ਆਪਣੀ ਪਤਨੀ ਦਾ ਕਤਲ ਕਰ ਦਿੰਦਾ ਹੈ। ਕਤਲ ਕਰਨ ਤੋਂ ਬਾਅਦ ਬੇਸਮੈਂਟ ਦੇ ਵਿੱਚ ਇਸ ਨੇ ਪਹਿਲਾਂ ਹੀ ਇੱਕ ਟੋਇਆ ਪੱਟਿਆ ਹੋਇਆ ਸੀ, ਉਸ ਵਿੱਚ ਇਹਨਾਂ ਦੀਆਂ ਲਾਸ਼ਾਂ ਨੂੰ ਸੁੱਟ ਕੇ ਉੱਪਰ ਮਿੱਟੀ ਪਾ ਕੇ ਫਿਰ ਫਰਸ਼ ਲਗਾ ਦਿੰਦਾ ਹੈ, ਜਿਸ ਨਾਲ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਕਿ ਇੱਥੇ ਇਸ ਘਰ ਦੇ ਵਿੱਚ ਲਾਸ਼ਾਂ ਦਫਨ ਨੇ।
ਹੁਣ ਇਸ ਦੇ ਸਾਹਮਣੇ ਸਵਾਲ ਸੀ ਕਿ ਕੱਲ੍ਹ ਨੂੰ ਇਹ ਸਵਾਲ ਵੀ ਉੱਠੇਗਾ ਕਿ ਇਸ ਦੇ ਪਰਿਵਾਰ ਵਾਲੇ ਕਿੱਥੇ ਗਏ। ਤਾਂ ਰਜੇਸ਼ ਨੇ ਸੋਚਿਆ ਕਿ ਮੈਂ ਖੁਦ ਵੀ ਗਾਇਬ ਹੋ ਜਾਂਦਾ ਤੇ ਪਰਿਵਾਰ ਵਾਲੇ ਕਹਿਣਗੇ ਕਿ ਸਾਨੂੰ ਤਾਂ ਨਾ ਰਜੇਸ਼ ਦਾ ਪਤਾ, ਨਾ ਰਜੇਸ਼ ਦੇ ਪਰਿਵਾਰ ਦਾ ਪਤਾ, ਇਹ ਲਾਪਤਾ ਕਿਵੇਂ ਹੁੰਦਾ। ਇਸ ਨੇ ਫਿਰ ਪਲੈਨਿੰਗ ਕੀਤੀ ਕਿ ਕਿਉਂ ਨਾ ਮੈਂ ਆਪਣੀ ਜਗ੍ਹਾ ਤੇ ਕਿਸੇ ਹੋਰ ਨੂੰ ਮਾਰ ਦੇਵਾਂ, ਪੁਲਿਸ ਨੂੰ ਲੱਗੇਗਾ, ਦੁਨੀਆ ਨੂੰ ਲੱਗੇਗਾ ਕਿ ਰਜੇਸ਼ ਤਾਂ ਮਰ ਗਿਆ, ਨਾ ਰਹੇਗਾ ਬਾਂਸ ਨਾ ਵੱਜੇਗੀ ਬਾਂਸਰੀ। ਜਦੋਂ ਰਜੇਸ਼ ਹੀ ਨਹੀਂ ਰਹੇਗਾ ਤਾਂ ਕੋਈ ਰਜੇਸ਼ ਤੋਂ ਉਸਦੇ ਪਰਿਵਾਰ ਦਾ ਪਤਾ ਕਿਵੇਂ ਪੁੱਛੇਗਾ। ਹੁਣ ਇਸ ਨੇ ਸੋਚਿਆ ਕਿ ਇਸ ਦਾ ਦੋਸਤ ਰਜਿੰਦਰ, ਜੋ ਕਿ ਇਸ ਜਿੰਨਾ ਹੀ ਲੰਬਾ ਲੰਜਾ ਸੀ, ਕਿ ਉਸ ਦਾ ਕਤਲ ਕਰਕੇ ਮੈਂ ਉਸ ਦੀ ਜੇਬ ਦੇ ਵਿੱਚ ਆਪਣਾ ਐਡਰੈਸ ਅਤੇ ਫੋਨ ਪਾ ਦੇਵਾਂਗਾ ਤੇ ਪੁਲਿਸ ਨੂੰ ਲੱਗੇਗਾ ਕਿ ਰਜੇਸ਼ ਮਰ ਗਿਆ ਤੇ ਇਸ ਕਹਾਣੀ ਖਤਮ ਹੋ ਜਾਏਗੀ ਤੇ ਮੈਂ ਆਪਣੀ ਪ੍ਰੇਮਿਕਾ ਰੂਬੀ ਦੇ ਨਾਲ ਵਿਆਹ ਕਰਵਾ ਕੇ ਆਪਣੀ ਜ਼ਿੰਦਗੀ ਐਸ਼ ਦੇ ਨਾਲ ਕੱਟਾਂਗਾ। ਤਾਂ ਇਹ ਆਪਣੇ ਦੋਸਤ ਨੂੰ ਫੋਨ ਕਰਦਾ ਹੈ, ਕਾਸ਼ਗੰਜ ਬੁਲਾਉਂਦਾ ਹੈ ਤੇ ਉੱਥੇ ਬੁਲਾ ਕੇ ਉਸ ਦਾ ਕਤਲ ਕਰ ਦਿੰਦਾ ਹੈ। ਕਤਲ ਕਰਨ ਤੋਂ ਬਾਅਦ ਢੋਲਣਾ ਥਾਣੇ ਦੇ ਅਧੀਨ ਪੈਂਦੇ ਇੱਕ ਇਲਾਕੇ ਦੇ ਵਿੱਚ ਇਸ ਦੀ ਲਾਸ਼ ਸੁੱਟ ਦਿੰਦਾ ਹੈ, ਗਲ ਕੱਟ ਦਿੰਦਾ ਹੈ, ਸਿਰ ਕੱਟ ਦਿੰਦਾ ਹੈ ਕਿ ਇਸ ਦੀ ਪਹਿਚਾਣ ਨਾ ਆਵੇ। ਤੇ ਇਸ ਨੂੰ ਲੱਗਦਾ ਕਿ ਹੁਣ ਮੈਨੂੰ ਕੋਈ ਵੀ ਨਹੀਂ ਫੜ ਸਕਦਾ, ਹੁਣ ਮੇਰਾ ਜੁਰਮ ਲੋਕਾਂ ਦੇ ਸਾਹਮਣੇ ਨਹੀਂ ਆ ਸਕਦਾ। ਇੱਥੋਂ ਤੱਕ ਕਿ ਆਪਣੀ ਪਲਾਸਟਿਕ ਸਰਜਰੀ ਵੀ ਕਰਵਾ ਲੈਂਦਾ ਕਿ ਮੈਨੂੰ ਕੋਈ ਪਹਿਚਾਣ ਨਾ ਸਕੇ। ਪਰ ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਇੱਕ ਨਾ ਇੱਕ ਦਿਨ ਪੁਲਿਸ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਆ ਹੀ ਜਾਂਦਾ, ਜਿਵੇਂ ਇਸ ਕਤਲ ਦੇ ਵਿੱਚ ਹੋਇਆ। ਇਹ ਜੋ ਕਤਲ ਸੀ, ਇਹ ਜੋ ਕੇਸ ਸੀ, ਇਹ ਦੋ ਹਜ਼ਾਰ ਅਠਾਰਾਂ ਦਾ ਸੀ, ਪਰ ਦੋ ਹਜ਼ਾਰ ਇੱਕੀ ਦੇ ਵਿੱਚ ਜਾ ਕੇ ਰਜੇਸ਼ ਆ ਜੋ ਫੜਿਆ ਜਾਂਦਾ, ਪੁਲਿਸ ਦੇ ਹੱਥ ਵਿੱਚ ਆਉਂਦਾ ਤੇ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ, ਜੇਲ੍ਹ ਭੇਜਿਆ ਜਾਂਦਾ, ਇਸ ਉੱਤੇ ਕੇਸ ਚੱਲਦਾ ਤੇ ਅਦਾਲਤ ਵੱਲੋਂ ਰਜੇਸ਼ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਜਦੋਂ ਤੁਹਾਨੂੰ ਲੱਗਦਾ ਕਿ ਤੁਹਾਡੇ ਪਰਿਵਾਰ ਦੇ ਵਿੱਚ ਹੁਣ ਅਸ਼ਾਂਤੀ ਹੈ, ਝਗੜਾ ਗਾ, ਤਾਂ ਤੁਸੀਂ ਕਿਨਾਰਾ ਕਰ ਲਵੋ ਤਾਂ ਚੰਗੀ ਗੱਲ ਹੈ, ਨਹੀਂ ਇਸ ਦੇ ਸਿੱਟੇ ਬਹੁਤ ਹੀ ਜ਼ਿਆਦਾ ਭਿਆਨਕ ਨਿਕਲਦੇ ਨੇ। ਜਿਵੇਂ ਰਤਨੇਸ਼ ਨੇ ਸੋਚਿਆ ਕਿ ਮੈਂ ਰਜੇਸ਼ ਕੁਮਾਰ ਨੂੰ ਨਹੀਂ ਛੱਡਾਂਗੀ, ਮੈਂ ਆਪਣੇ ਬੱਚੇ ਲੈ ਕੇ ਨਹੀਂ ਜਾਵਾਂਗੀ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਸ ਬੰਦੇ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ, ਇਹ ਕਿੱਥੇ ਤੱਕ ਪਹੁੰਚ ਸਕਦਾ ਹੈ। ਤੇ ਇਸ ਦਾ ਨਤੀਜਾ ਇਹ ਹੋਇਆ ਕਿ ਰਤਨੇਸ਼ ਅਤੇ ਉਸ ਦੇ ਦੋ ਬੱਚਿਆਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।